ਸਭੀ ਕਾਲ ਸਾਰਿਆਂ ਨੂੰ ਅੱਜ ਸਾਡੇ ਲਈ ਬੜਾ ਹੀ ਆਪ ਸਭ ਲਈ ਬੜਾ ਹੀ ਸ਼ੁਭ ਦਿਨ ਹੈ ਕਿ ਤੁਸੀਂ ਪੰਜਾਬ ਦਾ ਮਾਣ ਵਧਾਉਂਦੇ ਹੋਏ ਫਿਨਲੈਂਡ ਦੇ ਵਿੱਚ ਜਾ ਰਹੇ ਹੋ ਜਿਹੜਾ ਦੁਨੀਆ ਦੇ ਵਿੱਚ ਇੱਕ ਮਿਸਾਲ ਹੈ ਪ੍ਰਾਇਮਰੀ ਐਜੂਕੇਸ਼ਨ ਦੇ ਲਈ ਤੇ ਮੈਂ ਦਿਲੋਂ ਧੰਨਵਾਦ ਕਰਦਾ ਹਾਂ ਇਸੇ ਰੀਤ ਨੂੰ ਹਮੇਸ਼ਾ ਜਾਰੀ ਰੱਖਦੇ ਹੋਏ ਚਾਹੀਓ ਸੱਤ ਬੈਚ ਸਾਡੇ ਪ੍ਰਿੰਸੀਪਲਸ ਦੇ ਗਏ ਆ ਸਿੰਗਾਪੁਰ ਨੂੰ ਉਹਨੇ ਪਿਛਲੇ ਹਫ਼ਤੇ ਇੱਕ ਬੈਚ ਗਿਆ ਸੀ ਚਾਹੀ ਸਾਡੇ 3 ਬੈਚ

ਇੱਕ ਹਫਤੇ ਤੋਂ ਇਹਨਾਂ ਦੀ ਟ੍ਰੇਨਿੰਗ ਇੱਥੇ ਸਿਰਫ ਫਿਨਲੈਂਡ ਦੀ ਪੂਰਾ ਡੈਲੀਗੇਸ਼ਨ ਆ ਕੇ ਫਿਨਲੈਂਡ ਦੇ ਐਮਬੈਸਡਰ ਸ਼ੁਰੂ ਕਰਾ ਕੇ ਗਏ ਸੀ ਤੇ ਉਹ ਇੱਕ ਹਫਤੇ ਤੋਂ ਇਹ ਦੇਵਟ ਗੈਟਿੰਗ ਟ੍ਰੇਨਡ ਓਵਰ ਹੇਅਰ ਤੇ ਹੁਣ ਅੱਜ ਇੱਥੋਂ ਰਵਾਨਾ ਹੋਣਗੇ ਤੇ 72 ਟੀਚਰਸ ਸਿਰ ਔਨ ਮੈਰਿਟ ਸਿਲੈਕਸ਼ਨ ਹੋਈ ਹੈ ਇੱਕ ਇੱਕ ਨੂੰ ਸਿਲੈਕਸ਼ਨ ਕਰਨ ਦੇ ਵਿੱਚ ਸਿਰ 10-10 ਜਿਹੜੇ ਬੱਚੇ ਨੇ ਪੜ੍ਹਾਏ ਆ ਜਾਂ ਜਿਹੜੇ ਬੱਚਿਆਂ ਨੂੰ ਪੜ੍ਹਾ ਰਹੇ ਉਹਨਾਂ ਦੇ ਮਾਤਾ ਪਿਤਾ ਦਾ ਫੀਡਬੈਕ ਵੀ ਲੈ ਕੇ ਪੂਰੇ ਪੰਜਾਬ ਨੂੰ ਰਿਪਰਿਜ਼ੈਂਟ ਕਰ ਰਹੇ ਆ ਧੰਨਵਾਦ ਸਾਰਾ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਤੁਸੀਂ ਇੱਕ ਅ શિક્ષਕ ਦੇ ਤੌਰ ਤੇ ਅਧਿਆਪਕ ਦੇ ਤੌਰ ਤੇ ਇੱਕ ਨਵੇਂ ਕਦਮ ਵੱਲ ਵਧ ਰਹੇ ਹਾਂ ਕਿਉਂਕਿ ਪਹਿਲਾਂ ਜਿਹੜੀ ਟ੍ਰੇਨਿੰਗ ਸੀ ਜਾਂ ਪੜਾਈ ਦੇ ਤਰੀਕੇ ਸੀ ਉਹ ਥੋੜਾ ਟ੍ਰੈਡੀਸ਼ਨਲ ਸੀ ਜਿਵੇਂ ਹੁੰਦਾ ਪਰ ਹੁਣ ਦੁਨੀਆ ਬਦਲ ਰਹੀ ਹੈ ਤਾਂ ਤਰੀਕੇ ਜਿਹੜੇ ਨੇ ਉਹ ਪੜਾਉਣ ਦੇ ਉਹ ਖੇਡਾਂ ਵਿੱਚ ਦੀ ਹੱਸਦੇ ਹੱਸਦੇ ਜਾਂ ਕੋਈ ਕਿਵੇਂ ਨਕਵੇਂ ਕੇ ਮਾਂ ਬਚਦੀ ਐਦਾਂ ਹੀ ਚੱਲ ਪਏ ਨੇ ਉਹ ਜਿਹੜਾ ਬਸਤੀਆਂ ਦਾ ਬੋਝ ਉਹ ਉਹ ਕੱਟ ਗਿਆ ਬੱਚਿਆਂ ਦੇ ਮੋਢਿਆਂ ਤੋਂ ਸੋ ਫਿਨਲੈਂਡਰ ਦੇ ਵਿੱਚ ਬੜਾ ਮਸ਼ਹੂਰ ਹੈ ਪ੍ਰਾਇਮਰੀ ਐਜੂਕੇਸ਼ਨ ਦੀ ਟ੍ਰੇਨਿੰਗ ਵਾਸਤੇ ਪੂਰੀ ਦੁਨੀਆ ਤੋਂ ਤੇ ਪ੍ਰਿੰਸ ਤੁਹਾਡੇ ਕੋਲ ਹੀ ਗਏ ਹੋਣਗੇ ਕੋਈ ਕਿਸੇ ਦੇਸ਼ ਤੋਂ ਟੀਚਰ ਆਏ ਹੋਣਗੇ ਕੋਈ ਕਿਸੇ ਦੇਸ਼ ਤੋਂ ਤੇ ਆਪ ਤੇ ਨਾ ਤੁਹਾਡਾ ਫਿਰ ਦੋਸਤ ਇਹ ਦੋ 15 ਦਿਨ ਸੋ ਉੱਥੇ ਜਾ ਕੇ ਨਾਟ ਓਨਲੀ ਟੈਂਡ ਕਲਾਸਾਂ ਟੈਂਡ ਕਰੋਗੇ ਤੁਹਾਡੀ ਬ੍ਰੇਨਸਟਾਰਮਿੰਗ ਦੂਸਰੇ ਦੇਸ਼ਾਂ ਦੇ ਪਿਚਰਾ ਨਾਲ ਵੀ ਹੋਊਗੀ ਤੇ ਆ ਕੇ ਜਰੂਰ ਤੁਸੀਂ ਸਾਂਝੇ ਕਰਿਓ ਆਪਣੇ ਤਜਰਬੇ ਵੀ ਤੇ ਜਿਹੜੇ ਕੁਝ ਸਿੱਖ ਕੇ ਆਏ ਹੋ ਬੱਚੇ ਜਿਹੜੇ ਪੜਾਈ ਦੇ ਉਹ ਜਿਹੜੇ ਉਹ ਸਾਡੇ ਲਈ ਘਰ ਬਹੁਤ ਹੀ ਫਾਇਦੇਮੰਦ ਰਹਿਣਗੇ ਆਪਣੇ ਕਲੀਗਜ਼ ਨੂੰ ਆ ਕੇ ਦੱਸੋਗੇ ਜਾਂ ਆਪਣੇ ਬੱਚਿਆਂ ਨੂੰ ਪੜਾਉਂਗੇ ਇਸ ਤੋਂ ਪਹਿਲਾਂ ਆਲੇ ਜਿਹੜੇ ਬੈਚ ਚਾਹੇ ਸਿੰਗਾਪੁਰ ਗਿਆ ਚਾਹੇ ਉਹ ਅਹਮਦਾਬਾਦ ਗਿਆ ਹੈ ਫਿਨਲੈਂਡ ਵਾਲੇ ਵੀ ਬੈਚ ਸੀ ਉਹ ਵਾਲੀ ਵਾਲੀ ਗਈ ਸੀ ਉਹ ਤੇ ਉਹਨਾਂ ਦਾ ਤਜਰਬਾ ਸਾਡੇ ਕੋਲੇ ਬਹੁਤ ਵਧੀਆ ਹੈ ਕਿ ਉੱਥੋਂ ਦੇ ਬੱਚੇ ਜਿਹੜੇ ਨੇ ਉਹ ਇਸ ਵੱਲੋਂ ਖੁਸ਼ ਨੇ ਮਾਪੇ ਕਿ ਸਾਡੇ ਸਾਡਾ ਜਿਹੜਾ ਬੱਚਾ ਪੜ੍ਹਦਾ ਜਿੱਥੇ ਉੱਥੇ ਟ੍ਰੇਨਿੰਗ ਜਿਹੜੀ ਹੈ ਹਾਈ ਕੁਆਲਿਟੀ ਦੀ ਹੈ ਟੀਚਰਸ ਕੋਲ ਸੋ ਸਤਿ ਸ੍ਰੀ ਅਕਾਲ ਨੂੰ ਬਹੁਤ ਬਹੁਤ ਇੱਕ ਵਾਰ ਫੇਰ ਮੁਬਾਰਕਾਂ ਦਿਨਾਂ ਆਲ ਦਾ ਬੈਸਟ ਤੇ ਬਦਿਆ ਤਰੀਕੇ ਨਾਲ ਉਥੇ ਮਤਲਬ ਟ੍ਰੇਨਿੰਗ ਲੈ ਕੇ ਆਓ ਤਾਂ ਕਿ ਆਪਾਂ ਪੰਜਾਬ ਨੂੰ ਇੱਥੇ ਸਿਹਤ ਪੰਜਾਬ ਤੇ ਰੰਗਲਾ ਪੰਜਾਬ ਦਾ ਜਿਹੜਾ ਆਪਣਾ ਮਿਸ਼ਨ ਹੈ ਉਹਦੇ ਵੱਲ ਪਹੁੰਚਾ ਸਕੀਏ ਬਹੁਤ ਬਹੁਤ ਧੰਨਵਾਦ ਆਜੂ ਜੀ ਸਰ ਮੈਂ মিডিਆ ਨੂੰ ਕਰਦਾ ਇਨ ਦ ਮੀਨ ਟਾਈਮ ਤੁਸੀਂ ਬਸ ਬੈਠ ਜਿਓਗੇ ਫਿਰ ਹਾਂ ਫੋਟੋ ਕਰ ਵਾਦੀ ਲਾ ਲਗਾ ਦੇ ਤੁਹਾਨੂੰ ਧੰਨਵਾਦ ਬਹੁਤ ਸ਼ਾਰਟ ਨੋਟਿਸ ਤੇ ਸਵੇਰੀ ਕੁਸ਼ੀ ਆਰਲੀ ਮਾਰਨਿੰਗ ਇੱਥੇ ਪਹੁੰਚਿਆ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਜੋ ਪੰਜਾਬ ਦੇ ਵਿੱਚ ਅਸੀਂ ਸਰਕਾਰੀ ਸਕੂਲਾਂ ਨੂੰ ਸ਼ਾਨਦਾਰ ਬਣਾਉਣ ਦੀ ਮਨਸ਼ੇਰੀ ਹੋਈ ਹੈ ਅਸਲ 'ਚ ਸਾਡੀ ਪਾਰਟੀ ਜਿਹੜੀ ਆ ਮਾਦੀ ਪਾਰਟੀ ਉਹਦਾ ਪਹਿਲੇ ਦਿਨੋਂ ਹੀ ਮਿਸ਼ਨ ਜਿਹੜਾ ਹੈ ਉਹ ਐਜੂਕੇਸ਼ਨ ਤੇ ਹੈਲਥ ਸੀ ਜਦੋਂ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਸਕੂਲਾਂ ਨੂੰ ਸ਼ਾਨਦਾਰ ਕਰਨਾ ਸ਼ੁਰੂ ਕੀਤਾ ਤਾਂ ਉਸ ਤੋਂ ਬਾਅਦ ਬਹੁਤ ਸਾਰੀਆਂ ਪਾਰਟੀਕਲ ਪਾਰਟੀਆਂ ਦੇ ਮੈਨੀਫੈਸਟੋਆਂ ਦੇ ਵਿੱਚ ਐਜੂਕੇਸ਼ਨ ਜਿਹੜੀ ਐਂਟਰ ਕਰ ਗਈ ਪਹਿਲਾਂ ਉਹ ਐਜੂਕੇਸ਼ਨ ਦੀ ਗੱਲ ਨਹੀਂ ਕਰਦੇ ਹੁੰਦੇ ਸੀ ਮੈਨੀਫੈਸਟੋ ਆਏ ਹੋ ਸਕੂਲਾਂ ਦੀ ਹੈ ਜਾਂ ਹਸਪਤਾਲਾਂ ਦੀ ਗੱਲ ਹੀ ਨਹੀਂ ਹੁੰਦੀ ਸੀ ਬਿਜਲੀ ਦੀ ਗੱਲ ਹੀ ਨਹੀਂ ਹੁੰਦੀ ਸੀ ਸੋ ਇਹ ਅਰਵਿੰਦ ਕੇਜਰੀਵਾਲ ਜੀ ਉਹਨਾਂ ਦਾ ਉਹਨਾਂ ਦੀ ਬੜਾਈ ਹੋਈ ਪਾਰਟੀ ਤੇ ਸੋਚਦਾ ਨਤੀਜੇ ਕਿ ਅੱਜ ਜਿਹੜੀ ਸਟੇਵਰਜ ਪਾਰਕ ਨੇ ਉਹਨਾਂ ਦੇ ਜਿਹੜੇ ਏਜੰਡੇ ਨੇ ਉਹਦੇ ਵਿੱਚ ਵੀ ਹੈਲਥ ਐਜੂਕੇਸ਼ਨ ਆ ਰਹੀ ਹੈ ਸੋ ਪਿਛਲੇ ਹਫਤੇ ਇਸੇ ਜਿਹੜਾ ਤੂੰ ਮੈਂ ਤੁਹਾਨੂੰ ਦੱਸਿਆ ਸੀ ਕਿ ਸਾਡੇ ਪ੍ਰਿੰਸੀਪਲ ਸਾਹਿਬਾਨ ਸਿੰਗਾਪੁਰ ਗਏ ਸੀ ਅੱਜ 72 ਜਿਹੜੇ ਪ੍ਰਾਇਮਰੀ ਟੀਚਰ ਨੇ ਉਹ ਫਿਨਲੈਂਡ ਜਾ ਰਹੇ ਨੇ ਪਹਿਲਾਂ ਵੀ ਫਿਨਲੈਂਡ ਦਾ ਦੌਰਾ ਦੁਵਾਲੀ ਦੇ ਦਿਨਾਂ 'ਚ ਸਾਡਾ ਟੀਚਰਾਂ ਨੇ ਇੱਕ ਬੈਚ ਕਰਕੇ ਆਇਆ ਸੋ 72 ਨੇ ਦੋ ਹਫਤੇ ਦਾ ਟੂਰ ਹੈ ਇੱਕ ਹਫ਼ਤਾ ਪਹਿਲਾਂ ਇੱਕ ਫਿਨਲੈਂਡ ਦਾ ਡੈਲੀਗੇਸ਼ਨ ਆਇਆ ਇੱਕ ਹਫ਼ਤਾ ਪਹਿਲਾਂ ਉਹਨਾਂ ਨੇ ਵੀ ਇਨੋਨੈਸਟ ਟ੍ਰੇਨਿੰਗ ਕੀਤੀ ਇਹਨਾਂ ਨੂੰ ਚੁਣਨ ਦਾ ਕ੍ਰਿਟੇਰੀਆ ਬੜਾ ਸ਼ਾਨਦਾਰ ਹੈ 10 ਬੱਚੇ ਜਿਹੜੇ ਇਹਨਾਂ ਨੇ ਪੜ੍ਹਾਏ ਹੋਣ ਰਿਕਮੈਂਡੇਸ਼ਨ ਤੇ ਉਹਨਾਂ ਦੇ ਮਾਪਿਆਂ ਵੱਲੋਂ ਵੀ ਫੀਡਬੈਕ ਲੈਣੇ ਆ ਕਿ ਇਹ ਬੱਚੇ ਜਿਹੜੇ ਨੇ ਚਾਹੇ ਟੀਚਰ ਜਿਹੜੇ ਨੇ ਤੁਹਾਨੂੰ ਲੱਗਦਾ ਕਿ ਇਸ ਕਾਬਿਲ ਨੇ ਤਾਂ ਫਿਰ ਇਹ ਪਾਰਦਰਸ਼ੀ ਤਰੀਕੇ ਨਾਲ ਚੁਣ ਹੋਈ ਹੈ ਕਿਉਂਕਿ ਪੇਰੈਂਟ ਟੀਚਰ ਮੀਟਿੰਗ ਹੁੰਦੀ ਹੈ ਉਹਦੇ ਵਿੱਚ ਪਤਾ ਲੱਗ ਜਾਂਦਾ ਟੀਚਰ ਪੇਰੈਂਟਸ ਨੂੰ ਕਿ ਕਿਹੜੇ ਟੀਚਰ ਜਿਹੜੇ ਨੇ ਜੋ ਜ਼ਿਆਦਾ ਬੱਚਿਆਂ ਨੂੰ ਪੜਾਉਣ ਤੋਂ ਜ਼ਿਆਦਾ ਇੰਟਰਸਟਡ ਸੀ ਸੋ ਸਾਰੇ ਜਿੰਨੇ ਵੀ ਅਜ 72 ਦੇ ਬੱਚੇ ਚੁਣੇ ਗਏ ਨੇ ਮੈਂ ਸਾਰਿਆਂ ਨੂੰ ਖੋਲੇ ਮੱਲੇ ਦੀ ਵੀ ਦੇ ਨਾਲ ਨਾਲ ਅਧਿਆਪਕ ਵਾਲੇ ਕੈਰੀਅਰ ਦੇ ਵਿੱਚ ਇੱਕ ਹੋਰ ਸਟੈਪ ਅੱਗੇ ਵਧਣ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਮੈਂ ਸਰ ਇੱਕ ਜਿਹੜੀ ਜੋ ਮਨੂੰ ਦੀ ਚਾਹਤ ਸੀ ਜੀ ਹੈ ਕਾਫੀ ਜ਼ਿਆਦਾ ਪੁਲਿਸ ਅਫਸਰਟਿਵ ਹਾਂ ਬਾਟ ਅ ਸਵਰੇ ਜਨਾ ਅਮਰੀਕਾ ਦੇ ਵਿੱਚ ਹਿੰਦੂ ਟੈਂਪਲ ਦੇ ਉੱਤੇ ਉਹ ਲਗ ਰਹੇ ਦੇਖੋ ਬਹੁਤ ਕੋਸ਼ਸ਼ਾਂ ਪੰਜਾਬ ਨੂੰ ਡਿਸਟਰਬ ਕਰਨ ਦੀਆਂ ਸਮੇਂ-ਸਮੇਂ ਤੇ ਚਲਦੀਆਂ ਰਹਿੰਦੀਆਂ ਕਦੇ ਕੋਈ ਆ ਵੀ ਤਾਂ ਡਰਗ ਵੀ ਤਾਂ ਇੱਕ ਪੰਜਾਬ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਹੈ ਫਿਰ ਗੈਂਗਸਟਰ ਫਿਰ ਫਰੋਤੀਆਂ ਹੈ ਨਾ ਤਾਂ ਕਿ ਇਹ ਲੈ ਕੇ ਪੰਜਾਬ ਜਿਹੜਾ ਉਹ ਅਸ਼ਾਂਤੀ ਦਾ ਸੂਬਾ ਬਣ ਗਿਆ ਫੇਰ ਦੁਬਾਰਾ ਜਦ ਕੇ ਸਾਡੇ ਇੱਥੇ ਉਹ ਤੇ ਹਰ ਜਿਵੇਂ ਕੱਲ ਹੋਲੀ ਸੀ ਤੁਸੀਂ ਉਧਰ ਲਈ ਘਟਨਾਵਾਂ ਦੇਖੋ ਕਿਵੇਂ ਉਹ ਤੇ ਜਲੂਸ ਨੂੰ ਬੜੀ ਮੁਸ਼ਕਲ ਨਾਲ ਕੱਢਣਾ ਪਿਆ ਕਿਤੇ ਲਾਠੀ ਚਾਰਜ ਕਰਨਾ ਪਿਆ ਪਰ ਸਾਡੇ ਇਥੇ ਇਸ ਤਰ੍ਹਾਂ ਤਾਂ ਨਹੀਂ ਹੁੰਦਾ ਜੇ ਕੋਈ ਜਿਹੜੇ ਗੈਰ ਸਮਾਜਿਕ ਅਨਸਰ ਜਿਹੜੇ ਨੇ ਕੋਈ ਇਸ ਤਰ੍ਹਾਂ ਦੀ ਕੋਸ਼ਿਸ਼ ਕਰਨਗੇ ਤਾਂ ਪੁਲਿਸ ਜਿਹੜੀ ਹੈ ਨਾਲ ਦੀਆਂ ਰਿਜ਼ਲਟ ਵੀ ਦਿੰਦੀ ਹੈ ਤੇ ਜਿਹੜੇ ਮੌਕੇ 'ਚ ਕੱਲ ਕੋਈ ਹੋਇਆ ਭਾਵੇਂ ਉਹ ਨਿੱਜੀ ਉਹਨਾਂ ਦਾ ਸੀਗਾ ਮਾਮਲਾ ਪਰ ਉਹਨਾਂ ਨੂੰ ਤਿੰਨ-ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਬੱਚਾ ਜਿਹੜਾ ਸੀਹਾ ਦਾਉਦ ਪਿੰਡ ਤੋਂ ਉਹਨਾਂ ਦੇ ਆਪਦੇ ਘਰ ਦੇ ਹੀ ਸੀਗੇ ਉਸੇ ਪਿੰਡ ਦੀ ਸੀ ਤੇ ਉਹ ਅਗਵਾ ਹੋਇਆ ਸੀ ਉਹ 24 ਘੰਟਿਆਂ ਦੇ ਵਿੱਚ ਵਿੱਚ ਬੱਚਾ ਵੀ ਸੇਫ ਹੋ ਗਿਆ ਸੋ ਸਾਡਾ ਜਿਹੜਾ ਪੁਲਿਸ ਦਾ ਜਿਹੜਾ ਇਕਵਿਪਮੈਂਟ ਹੈ ਜਾਂ ਪੁਲਿਸ ਕੋਲੇ ਜਿਹੜੇ ਸਾਧਨ ਨੇ ਉਹ ਬਹੁਤ ਅਪਡੇਟਡ ਨਹੀਂ ਮੈਂ ਬਾਰ ਬਾਰ ਤੁਹਾਨੂੰ ਦੱਸਦਾ ਰਹਿੰਨਾ ਗੱਡੀਆਂ ਤੋਂ ਲੈ ਕੇ ਕੈਮਰਿਆਂ ਤੋਂ ਲੈ ਕੇ ਕਿਵੇਂ ਅਸੀਂ ਇੱਕ ਦੂਜੇ ਨਾਲ ਜਿਹੜਾ ਸਹਿਯੋਗ ਕਰਕੇ ਅਪਰਾਧੀਆਂ ਨੂੰ ਫੜ ਲੈਨੇ ਫੋ ਪੰਜਾਬ ਲਾ ਐਂਡ ਆਰਡਰ ਵਾਲੇ ਪਾਸੋਂ ਬਿਲਕੁਲ ਸੇਫ ਰੋਡ ਕੋ ਮਨਸੂਰ ਟੀਵੀ ਇੰਸਟਿਟਿਊਟ ਦੇ ਨਿਸ਼ਤੇ ਦੱਖਣ ਦੇ ਵਿੱਚ ਤੇ ਤਾਮਿਲਨਾਡ ਦੇ ਮੁੱਖ ਮੰਤਰੀ ਕਿੱਥੇ ਵੀ ਦਿੱਤੀ ਹੈ ਸਾਹਿਬ ਹਾਂਜੀ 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 ਅਸੀਂ ਅੱਜ ਅੱਜ ਤਾਮਿਲਨਾਡ ਦੇ ਮੁੱਖ ਮੰਤਰੀ ਸਾਹਿਬ ਨਾਲ ਗੱਲ ਵੀ ਹੋਈ ਸੀ ਤੇ ਉਹਨਾਂ ਦੇ ਦੋ ਮਨਿਸਟਰ ਵੀ ਆ ਰਹੇ ਨੇ ਮਿਲਣ ਤੇ ਕਿਉਂਕਿ ਇਹ ਪਤਾ ਪਹਿਲਾਂ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿੰਨੀਆਂ ਸੀਟਾਂ ਇਹ ਵਧਾਉਣ ਨੂੰ ਫਿਰਦੇ ਨੇ ਤੇ ਕਿਹੜੇ ਏਰੀਆ ਚ ਸੀਟਾਂ ਵਧਾਉਣ ਨੂੰ ਫਿਰਦੇ ਨੇ ਮਤਲਬ ਜੇ ਤਾਮਿਲਨਾਡੂ ਦੇ ਘਟਾ ਰਹੇ ਨੇ ਕਹਿੰਦੇ ਵੀ ਆਬਾਦੀ ਘਟ ਗਈ ਇਹਦਾ ਮਤਲਬ ਤੁਸੀਂ ਫਿਰ ਪਾਪੂਲੇਸ਼ਨ ਕੰਟਰੋਲ ਦੇ ਅਗੇਂਸਟ ਜਾ ਰਹੇ ਹੋ ਬਿਨ ਆਬਾਦੀ ਘਟਾਉਣੇ ਚਾਹੀਦੀ ਸੀ ਉਹਨਾਂ ਨੂੰ ਠੀਕ ਹੈ ਨਾ ਸੋ ਇਹਨਾਂ ਦੀ ਕੋਈ ਹੋਰ ਅਗਲੀਆਂ ਇਧਰ ਉਧਰ ਦੀਆਂ ਚਾਲਾਂ ਨੇ ਕਿ ਆਬਦਾ ਏਰੀਆ ਵਧਾ ਲਓ ਜਿੱਥੋਂ ਨਹੀਂ ਜਿੱਥੋਂ ਨਹੀਂ ਜਿੱਦਦੇ ਉਤੋਂ ਘਟਾ ਲਓ ਹੈ ਨਾ ਤਾਂ ਕਿ ਪਰਸੈਂਟੇਜ ਵਧ ਜਾਈ ਤੁਸੀਂ ਪੰਜਾਬ ਦਾ ਵੀ ਅਸੀਂ ਅਫਸਰ ਦੀ ਡਿਊਟੀ ਲੱਗੀ ਅੱਜ ਪਤਾ ਲੱਗ ਜਾਊਗਾ ਕਿ ਪੰਜਾਬ ਨੂੰ ਕਿੰਨੀਆਂ ਸੀਟਾਂ ਵਧਾ ਰਹੇ ਨੇ ਜਾਂ ਘਟਾ ਰਹੇ ਨੇ ਜਾਂ ਕੀ ਕਰ ਰਹੇ ਨੇ ਉਸ ਤੋਂ ਬਾਅਦ ਮੈਨੂੰ ਡਰੇਲ ਦੇ ਵਿੱਚ ਪੜਨਾ ਚਾਹੀਦਾ ਹੈ ਜਿਹੜਾ ਬਾਕੀ ਅਮਰitsar ਇਨਸੀਡੈਂਟ ਤੇ ਇੱਕ ਐਂਪਲ ਤੇ ਅਟੈਕ ਹੋਇਆ ਹੈ ਅਮਰitsar ਪੁਲਿਸ ਕਮਿਸ਼ਨਰ ਇੱਕ ਪਾਕਿਸਤਾਨ ਐਂਗਲ ਕੋ ਹਿੱਟ ਕਰ ਰਹੇ ਹਨ ਵੀ देयर ਕੈਨ ਬੀ ਅ ਕਨਸਪੀਰੇਸੀ ਫ্রম ਪਾਕਿਸਤਾਨ ਆਪ ਇਸ ਤੇ ਦੇਖੋ ਜਿਹੜੇ ਡਰੋਨ ਉਹਦਾ ਉਹਦਾ ਉਤਸ਼ਾਰਿਆਂ ਉਧਰ ਹੀ ਆਉਂਦੇ ਨੇ ਠੀਕ ਹੈ ਹੁਣ ਬੀਐਸਐਫ ਨੇ ਸਾਨੂੰ ਰਿਪੋਰਟ ਦਿੱਤੀ ਹੈ ਜਦੋਂ ਦਾ ਸੀ ਯੁੱਧ ਨਸ਼ਿਆਂ ਵਿਰੁੱਧ ਛੇੜਿਆ 70% ਡਰੋਨ ਜਿਹੜੀ ਇਨਕਮਿੰਗ ਉਹ ਕੱਟਣੀ ਉਹ ਕੋਈ ਰੀਸੀਵ ਕਰਨ ਵਾਲਾ ਨਹੀਂ ਹੈ ਕੋਈ ਇੱਥੇ ਸੋ ਤੱਕ ਸਿਰ ਪੰਗੇ ਲੈਂਦੀ ਰਹਿੰਦੇ ਨੇ ਉਹਨਾਂ ਨੇ ਤਾਂ ਉਹ ਕਿਉਂ ਚਾਹਣਗੇ ਪੰਜਾਬ ਜਿਹੜਾ ਉਹ ਸ਼ਾਂਤੀ ਦੇ ਵਿੱਚ ਰਹੇ ਪਰ ਅਸੀਂ ਜਕੀਂਦੋ ਆਨੇ ਪੰਜਾਬ ਦੇ ਲੋਕਾਂ ਨੂੰ ਕਿ ਬਿਲਕੁਲ ਅਸੀਂ ਲੋਕਾਂ ਪਾਈਚਾਰ ਖਸਾਨ ਜਿਹੜੀ ਬਣਾ ਕੇ ਠੀਕ پتکار جیسے وہ کلینک روانہ کرتے ہیں Mario, <laughs> have ਤਾਂ ਇਹ ਕਿਹਾ ਉਹਦਾ ਲੈ ਲੈਦਾ ਉਹ ਸਿਨ ਇਹ ਬਚਾ ਜਿਹੜੇ ਨੇ ਉਹ ਬਲਤ ਉਹ ਬਾਤ ਸਹੀ ਹੈ ਇਹ ਜਨਰਲ